ਕੀ ਨਾਮ ਜੀ ਸਰ?
ਅਮਨਪ੍ਰੀਤ ਸਿੰਘ ਜੀ।
ਠੀਕ ਹੈ ਸਰ, ਕਿਵੇਂ ਲੱਗੀ ਮੂਵੀ?
ਬਹੁਤ ਵਧੀਆ ਜੀ ਸਰ, ਬਹੁਤ ਕੁਝ ਦੇਖਣ ਨੂੰ ਮਿਲਦਾ। ਜਿੱਦਾਂ ਪਹਿਲਾਂ ਸੁਣੀਦਾ ਸੀ ਕੋਮਾਗਾਟਾ ਮਾਰੂ ਬਾਰੇ, ਹੈ ਨਾ, ਪਹਿਲਾਂ ਇੰਨੀ ਨੌਲੇਜ ਨਹੀਂ ਸੀ।
ਠੀਕ ਹੈ।
ਤਾਂ ਮੂਵੀ ਨੂੰ ਦੇਖ ਕੇ ਸਰੋਂ ਬਹੁਤ ਪਤਾ ਲੱਗਾ ਕਿ ਪਹਿਲਾਂ।
ਫਸਟ ਟਾਈਮ ਆਏ ਹੋ ਜੀ?
ਹਾਂਜੀ, ਫਸਟ ਟਾਈਮ ਹੀ।
ਕਿਵੇਂ ਖਾਸ ਕੀ ਲਿਆ?
ਜਿਵੇਂ ਪੂਰੀ ਹਿਸਟੋਰੀਕਲ ਦੱਸਿਆ ਹੋਇਆ ਕਿ ਕਿਵੇਂ ਕਿਵੇਂ ਪਹਿਲੀ ਜਿਹੜਾ ਜਹਾਜ਼ ਕਿੱਦਾਂ ਕਿੱਦਾਂ ਪਹਿਲਾਂ ਪੰਜਾਬੀ ਉੱਥੇ ਗਏ ਜੇ, ਕੀ ਕੀ ਸਟਰਗਲ ਉਹਨਾਂ ਕੀਤੀ, ਇਹ ਸਾਰਾ ਕੁਝ ਐਕਸਪਲੇਨ ਕੀਤਾ ਹੋਇਆ ਪ੍ਰੋਪਰਲੀ।
ਸਰ, ਤੁਹਾਡਾ ਨਾਮ?
ਹਾਂਜੀ।
ਤੁਹਾਡਾ ਨਾਮ?
ਅਮਨਪ੍ਰੀਤ।
ਠੀਕ ਹੈ ਜੀ। ਸਰ, ਇਹ ਕਿਵੇਂ ਮਤਲਬ ਗੁਰਨਾਮ ਜੱਸੜ ਜੀ ਦਾ ਕਿਵੇਂ ਰਿਹਾ?
ਕਿਵੇਂ?
ਗੁਰਨਾਮ ਜੱਸੜ ਜੀ ਦਾ ਰੋਲ ਕਿਵੇਂ ਰਿਹਾ?
ਬਹੁਤ ਸੋਹਣਾ, ਉਹਨਾਂ ਨੇ ਮੇਵਾ ਸਿੰਘ ਦਾ ਰੋਲ ਕੀਤਾ ਹੋਇਆ ਉਹਦੇ ਵਿੱਚ ਤੇ ਬਹੁਤ ਵਧੀਆ ਰਿਹਾ ਉਹਨਾਂ ਦਾ ਯਾ।
ਕਿਵੇਂ ਲੱਗੀ ਗੁਰੂ ਨਾਨਕ ਜਹਾਜ਼ ਮੂਵੀ?
ਬਹੁਤ ਹੀ ਵਧੀਆ, ਸਾਨੂੰ ਇਤਿਹਾਸ ਤੋਂ ਜਾਣੂ ਕਰਾਉਂਦੀ ਫਿਲਮ ਹੈ।
ਠੀਕ ਹੈ ਜੀ।
ਤੇ ਮੈਂ ਤਾਂ ਇਹੀ ਚਾਹੁੰਦਾ ਕਿ ਅੱਗੇ ਵੀ ਇਹੋ ਜਿਹੀ ਫਿਲਮ ਬਣਨ ਤਾਂ ਕਿ ਲੋਕਾਂ ਨੂੰ ਪਤਾ ਲੱਗੇ ਕਿ ਇਹ ਫਿਲਮ ਵਾਕਈ ਬਹੁਤ ਜ਼ਬਰਦਸਤ।
ਤੇ ਹੁਣ ਕੀ ਕਹਿਣਾ ਚਾਹੁੰਦੇ? ਕਿਵੇਂ ਦਾ ਰੋਲ ਲਿਆ ਆਰਟਿਸਟਾਂ ਦਾ?
ਬਹੁਤ ਹੀ, ਮਤਲਬ ਨੋ ਵਰਡਸ, ਕੋਈ ਸ਼ਬਦ ਨਹੀਂ ਮੇਰੇ।
ਕਿੰਨੇ ਨੰਬਰ ਦੇ ਰਹੇ ਹੋ 10 ਵਿੱਚੋਂ?
10 ਵਿੱਚੋਂ ਜੀ 10 ਨੰਬਰ।
ਠੀਕ ਹੈ। ਕੈਮਰਾ ਨਹੀਂ, 2 ਮਿੰਟ ਕਰ ਦਿਓ ਮੈਂ।
ਬਹੁਤ ਵਧੀਆ ਫਿਲਮ ਹੈ ਜੀ।
ਕੀ ਨਾਮ ਜੀ ਸਰ?
ਸਿਮਰਨਜੀਤ ਹੈ ਜੀ ਨਾਮ।
ਸਰ, ਕਿਵੇਂ ਲੱਗੀ ਮੂਵੀ ਦੇਖ ਕੇ ਆਏ ਹੋ ਗੁਰੂ ਨਾਨਕ ਨਾਮ ਜਹਾਜ਼, ਕਿਵੇਂ ਲੱਗੀ?
ਮੂਵੀ ਅੱਛੀ ਹੈ ਜੀ, ਬਿਲਕੁਲ ਆਪਣੇ ਇਤਿਹਾਸ ਤੇ ਬਣੀ ਹੈ, ਸਾਰਿਆਂ ਨੂੰ ਦੇਖਣੀ ਚਾਹੀਦੀ ਹੈ।
ਕਿਵੇਂ ਦਾ
ਸਾਰੀ ਫੈਮਿਲੀ ਨਾਲ ਆਓ ਸਾਰੇ ਜਣੇ। ਅੱਛੀ।
ਕਿਵੇਂ ਲੱਗੀ ਐਕਟਿੰਗ, ਕਿਵੇਂ ਲੱਗੀ ਅੱਜ?
ਐਕਟਿੰਗ ਵਧੀਆ ਤਰਸੇਮ ਜੱਸੜ ਭਾਈ ਦੀ ਬਹੁਤ ਵਧੀਆ।
10 ਚੋਂ ਕਿੰਨੇ ਨੰਬਰ ਦੇ ਰਹੇ ਹੋ?
10 ਚੋਂ 10 ਆ ਜੀ।
ਠੀਕ ਹੈ।
ਪ੍ਰਭਜੋਤ ਸਿੰਘ।
ਠੀਕ ਹੈ ਸਰ, ਗੁਰੂ ਨਾਨਕ ਨਾਮ ਜੀ ਮੂਵੀ ਦੇਖ ਰਹੇ ਹੋ, ਕੀ ਕਹਿਣਾ?
ਬਹੁਤ ਵਧੀਆ ਲੱਗੀ ਹੈ। ਕੌਮੀ ਜਜ਼ਬਾ, ਜਿਹੜੇ ਆਪਣੇ ਯੋਧੇ ਸ਼ਹੀਦ ਹੋਏ ਆ, ਉਹਨਾਂ ਦੀ ਗੱਲਬਾਤ ਹੋਈ ਹੈ। ਬਹੁਤ ਚੰਗੀ ਗੱਲ ਹੈ, ਜਾਗਰੂਕ ਹੋਏ ਆ, ਲੋਕਾਂ ਨੂੰ ਪਤਾ ਲੱਗਦਾ ਵੀ ਜਿਹੜੇ ਨੂੰ ਨਹੀਂ ਪਤਾ ਅਜੇ ਤੱਕ ਵੀ ਸਾਡੇ ਸਿੰਘ ਕਿੱਥੇ ਤੱਕ ਮਾਰਾਂ ਪਾ ਕੇ ਆਏ ਆ।
ਠੀਕ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੀਨ ਕੌਰ।
ਮੈਮ, ਕਿਵੇਂ ਲੱਗੀ ਇਹ ਮੂਵੀ ਦੇਖ ਕੇ ਆਏ ਗੁਰੂ ਨਾਨਕ ਜਹਾਜ਼?
ਬਹੁਤ ਵਧੀਆ ਵਾ, ਸਾਰੇ ਬੱਚਿਆਂ ਨੂੰ ਇੰਟਰੋਡਿਊਸ ਕਰਾਉਣਾ ਚਾਹੀਦਾ ਆਪਣਾ ਹਿਸਟਰੀ ਅਤੇ ਕਾਮਾਗਾਟਾ ਮਾਰੂ ਬਾਰੇ ਦੱਸਣਾ ਚਾਹੀਦਾ। ਹਰ ਇੱਕ ਨੂੰ ਮੂਵੀ ਇਹ ਦੇਖਣੀ ਚਾਹੀਦੀ ਹੈ।
ਅਦਾਕਾਰਾਂ ਦਾ ਰੋਲ ਕਿਵੇਂ ਰਿਹਾ ਜੀ?
ਬਹੁਤ ਵਧੀਆ, ਤਰਸੇਮ ਸਰ ਨੇ ਬਹੁਤ ਵਧੀਆ ਰੋਲ ਕੀਤਾ ਹੈ।
ਕੀ ਮੈਸੇਜ ਮਿਲਿਆ ਮੂਵੀ ਦੇਖ ਕੇ?
ਕਿ ਸਾਨੂੰ ਆਪਣੇ ਇਤਿਹਾਸ 'ਤੇ ਡਟੇ ਰਹਿਣਾ ਚਾਹੀਦਾ ਹੈ ਅਤੇ ਕਦੀ ਵੀ ਪਿੱਛੇ ਹਟਣਾ ਨਹੀਂ ਚਾਹੀਦਾ।
ਠੀਕ ਹੈ। 10 ਚੋਂ ਕਿੰਨੇ ਨੰਬਰ ਦੇ ਰਹੇ ਹੋ?
ਮੈਂ ਤਾਂ 11 ਦੇਵਾਂਗੀ।
ਹਾਂ, ਕੀ ਨਾਮ ਜੀ ਮੈਮ?
ਮੀਨੂ ਅਰੋੜਾ।
ਮੈਮ, ਗੁਰੂ ਨਾਨਕ ਜਹਾਜ਼ ਮੂਵੀ ਦੇਖੀ ਆ, ਕਿਵੇਂ ਲੱਗੀ, ਕਿਵੇਂ ਦਾ ਮਹਿਸੂਸ ਹੋਇਆ?
ਬਹੁਤ ਵਧੀਆ ਮੂਵੀ ਸੀਗੀ ਤੇ ਇਨਫੋਰਮੇਟਿਵ ਸੀਗੀ ਤੇ I think ਅੱਜ ਕੱਲ੍ਹ ਦੀ ਜਨਰੇਸ਼ਨ ਨੂੰ ਇਹ ਦੇਖਣਾ ਚਾਹੀਦੀ ਹੈ ਮੂਵੀ, ਕਿਉਂਕਿ ਸਾਡੇ ਸ਼ਹੀਦ ਜਿਹੜੇ ਹੋਏ ਨੇ ਉਹਨਾਂ ਦੀ, it was a historical movie ਤੇ ਸਾਡੇ ਸ਼ਹੀਦਾਂ ਨੇ ਜੋ ਸਾਡੇ ਵਾਸਤੇ ਕੁਰਬਾਨੀਆਂ ਦਿੱਤੀਆਂ ਦੇਸ਼ ਦੀਆਂ, ਇਸ ਮੂਵੀ ਦੇ ਥਰੂ ਸਾਨੂੰ ਇਹ ਮੈਸੇਜ ਬਹੁਤ ਚੰਗੀ ਤਰ੍ਹਾਂ ਮਿਲ ਰਿਹਾ।
ਜੀ ਜੀ। ਠੀਕ ਹੈ। ਆਰਟਿਸਟ ਦਾ ਰੋਲ ਕਿਵੇਂ ਰਿਹਾ ਜੀ?
ਬਹੁਤ ਵਧੀਆ ਸੀਗਾ, ਬਹੁਤ ਵਧੀਆ, ਹਾਂਜੀ।
ਵਧੀਆ ਮੈਸੇਜ ਮਿਲਿਆ?
ਹਾਂਜੀ, ਬਹੁਤ ਵਧੀਆ ਮੈਸੇਜ ਮਿਲਿਆ। It was very very nice movie.
ਲੱਗਦਾ ਇਦਾਂ ਦੀਆਂ ਮੂਵੀਆਂ ਚਲਾਉਣੀਆਂ ਚਾਹੀਦੀਆਂ।
ਹਾਂਜੀ, ਬਿਲਕੁਲ, ਅੱਜ ਕੱਲ੍ਹ ਦੀ ਜਨਰੇਸ਼ਨ ਨੂੰ ਇਹ ਕੁਝ ਵੇਖਣਾ ਚਾਹੀਦਾ ਹੈ।
10 ਚੋਂ ਕਿੰਨੇ ਨੰਬਰ ਦੇ ਰਹੇ ਹੋ?
ਮੈਂ 10 ਤੋਂ ਪੂਰੇ 10 ਦੇਵਾਂਗੀ, ਜੇ ਇਸ ਤੋਂ ਵੱਧ ਦੇ ਸਕਦੀ ਤਾਂ ਮੈਂ ਜ਼ਰੂਰ ਦੇਵਾਂਗੀ।
Thank you ਜੀ।
ਠੀਕ ਹੈ।
ਕੀ ਨਾਮ ਜੀ ਮੈਮ ਜੀ?
ਹਿੰਮਤ ਮਿਲਦੀ ਹੈ,
ਸੁਖਮੀਤ ਕੌਰ ਹੈ।
ਠੀਕ ਹੈ ਮੈਮ ਜੀ, ਗੁਰੂ ਨਾਨਕ ਜਹਾਜ਼ ਮੂਵੀ ਦੇਖੀ ਆ, ਕਿਵੇਂ ਦਾ ਲੱਗਿਆ, ਕੀ ਕਹਿਣਾ ਚਾਹੁੰਦੇ?
ਹੌਸਲਾ ਮਿਲਦਾ ਆਪਾਂ ਨੂੰ। ਆਪਣੇ ਸਿੰਘਾਂ ਨੇ ਕਿੱਥੇ ਤੱਕ ਜਾ ਕੇ ਸ਼ਹਾਦਤ ਪਾਈ ਹੈ, ਬਾਹਰ ਜਾ ਕੇ ਕੈਨੇਡਾ ਤੱਕ ਵੀ ਧੁੰਮਾਂ
ਸਾਨੂੰ ਦੇਖੋ, ਪਹਿਲੇ ਤਾਂ ਸਭ ਰਿਐਲਿਟੀ 'ਚ ਲੱਗਿਆ ਕੁਛ ਐਦਾਂ ਨਹੀਂ
ਜੀ ਜੀ।
ਪਾਈਆਂ ਕਈਆਂ ਸ਼ਹੀਦਾਂ ਨੇ।
ਲੱਗ ਰਿਹਾ ਸੀਗਾ, ਕੋਈ ਔਡ ਜਿਹਾ ਲੱਗ ਰਿਹਾ ਸੀਗਾ।
ਬਹੁਤ
It was just like this ਕਿ ਹਮ ਬੜੀ ਕਲੋਜ਼ ਤੋਂ ਦੇਖ ਰਹੇ ਸੀ ਅਸੀਂ।
ਅੱਛਾ ਜੀ। ਅੱਛਾ
ਕਈ ਵਾਰੀ ਆਪਾਂ ਨੂੰ ਇਹ ਹੁੰਦਾ ਨਾ ਕਿ ਇਹ ਆਰਟੀਫਿਸ਼ਅਲ ਹੈ ਸਮਥਿੰਗ।
ਜੀ। ਡੀਪਲੀ 'ਚ ਜਾ ਕੇ ਦੇਖਿਆ ਤਾਂ ਕਿਵੇਂ ਮਹਿਸੂਸ ਹੋਇਆ?
It ਡੀਪਲੀ 'ਚ ਬਹੁਤ ਮਤਲਬ ਇਸ ਤਰ੍ਹਾਂ ਹੀ ਲੱਗ ਰਿਹਾ ਕਿ ਬਿਲਕੁਲ ਸਭ ਕੁਝ ਹਕੀਕਤ 'ਚ ਹੀ ਹੋ ਰਿਹਾ ਸੀਗਾ।
ਅਦਾਕਾਰਾਂ ਦਾ ਕੀ ਰੋਲ ਰਿਹਾ, ਆਰਟਿਸਟਾਂ ਦਾ?
ਠੀਕ ਹੈ, ਬੈਸਟ, ਸਾਰਿਆਂ ਦੇ ਰੋਲ ਅੱਛੇ ਸੀਗੇ, ਸਾਨੂੰ ਅੱਛੇ ਲੱਗੇ।
10 ਚੋਂ ਕਿੰਨੇ ਨੰਬਰ ਦੇ ਰਹੇ ਹੋ ਮੂਵੀ ਨੂੰ?
I can say 10, about 10 only, 10 ਤੋਂ 10।
ਕੀ ਮੈਸੇਜ ਕੀ ਦਿੱਤਾ ਮੂਵੀ ਨੇ?
ਮੈਸੇਜ ਇਹ ਹੈ ਕਿ ਆ ਕੇ ਦੇਖਣ ਲੋਕ, it is very nice.
ਠੀਕ ਹੈ।
ਹਾਂ, ਸਿੱਖੀਜ਼ਮ ਦਾ ਜੋ ਵੀ ਸੀਗਾ, ਜੋ ਵੀ ਹੋਇਆ ਸਾਡੇ ਸਿੱਖਾਂ ਨਾਲ ਜਾਂ ਉਸ ਟਾਈਮ, ਉਹ ਦੇਖਣਾ ਚਾਹੀਦਾ, ਉਹਦੇ ਬਾਰੇ ਹੋਰ ਨੌਲੇਜ ਹੋਣੀ ਚਾਹੀਦੀ ਹੈ, ਨੌਲੇਜ ਹੋਣੀ ਚਾਹੀਦੀ ਹੈ।
ਠੀਕ ਹੈ। ਲੱਗਦਾ ਦੇਖਣਾ ਚਾਹੀਦਾ ਸਾਰਿਆਂ ਨੂੰ ਇਤਿਹਾਸ ਦੇ ਬਾਰੇ।
ਹਾਂਜੀ ਹਾਂਜੀ।
ਧੰਨਵਾਦ। ਹਾਂਜੀ, ਕੀ ਨਾਂ ਜੀ ਆਪਣਾ?
ਮੇਰਾ ਭਾਜੀ ਸ਼ੀਸ਼ਪਾਲ।
ਠੀਕ ਹੈ ਜੀ, ਗੁਰੂ ਨਾਨਕ ਜਹਾਜ਼ ਮੂਵੀ ਦੇਖੀ ਆ, ਕਿਵੇਂ ਦੀ ਲੱਗੀ ਜੀ?
ਭਾਜੀ ਬਹੁਤ ਵਧੀਆ ਮੂਵੀ ਹੈ। ਉਹਦੇ ਵਿੱਚ ਇਹ ਦੱਸਿਆ ਕਿ ਵੀ ਸਾਡੇ ਜਿਹੜੇ ਗੁਰੂਆਂ ਨੇ ਸ਼ਹੀਦੀਆਂ ਕਿਸ ਤਰ੍ਹਾਂ ਦਿੱਤੀਆਂ। ਇਹ ਫਿਲਮ ਨੂੰ ਸਮਝਣਾ ਚਾਹੀਦਾ ਆ। ਦੂਜੀ ਗੱਲ ਇਹ ਕਿ ਵੀ ਜਿਸ ਤਰ੍ਹਾਂ ਦੀ ਸਾਡੀ ਜਨਰੇਸ਼ਨ ਆ, ਉਹਨਾਂ ਨੂੰ ਇਹ ਚੀਜ਼ਾਂ ਨੂੰ ਸਮਝਣਾ ਚਾਹੀਦਾ ਭਾਜੀ।
ਲੱਗਦਾ ਇਤਿਹਾਸ ਤੋਂ ਜਾਣੂ ਕਰਾਇਆ।
ਜੀ, ਮੇਰਾ ਬੇਟਾ ਵੀ, ਮੈਂ ਉਹਨੂੰ ਵੀ ਸਰਦਾਰ ਬਣਾਇਆ, ਬਟ ਇਹ ਕਿ ਵੀ ਫਿਲਮ ਮੈਂ ਆਪਣੇ ਫੈਮਿਲੀ ਨੂੰ ਵੀ ਵਿਖਾਉਣਾ ਚਾਹੁੰਦਾ ਕਿ ਵੀ ਫਿਲਮ ਹੈ ਕੀ, ਵੀ ਬਹੁਤ ਵਧੀਆ, ਕਿ ਵੀ ਇਸ ਤਰ੍ਹਾਂ ਦੀ ਫਿਲਮਾਂ ਲੱਗਣੀਆਂ ਚਾਹੀਦੀਆਂ।
ਅਦਾਕਾਰਾਂ ਦਾ ਕਿੱਦਾਂ ਦਾ ਰੋਲ ਰਿਹਾ?
ਹਾਂਜੀ।
ਰੋਲ ਕਿੱਦਾਂ ਦਾ ਰਿਹਾ ਅਦਾਕਾਰਾਂ ਦਾ, ਆਰਟਿਸਟਾਂ ਦਾ?
ਅਦਾਕਾਰਾਂ ਦਾ ਰੋਲ ਬਹੁਤ ਸੋਹਣਾ ਰਿਹਾ ਵਾ, ਬਹੁਤ ਵਧੀਆ ਰਿਹਾ ਕਿ ਵੀ ਹਾਂ ਵੀ ਉਹਨਾਂ ਨੇ ਹਰ ਇੱਕ ਚੀਜ਼ ਦੱਸੀ ਹੈ ਵੀ ਸਾਡੇ ਗੁਰੂਆਂ ਨੇ ਕੀ ਕੁਛ ਕੀਤਾ, ਕੀ ਨਹੀਂ ਕੀਤਾ।
ਠੀਕ। ਲੱਗਦਾ ਇੱਦਾਂ ਇਤਿਹਾਸ ਨੂੰ ਲੈ ਕੇ ਇਵੇਂ ਦੀਆਂ ਮੂਵੀਆਂ ਲੱਗਣੀਆਂ ਚਾਹੀਦੀਆਂ।
ਇਸ ਤਰ੍ਹਾਂ ਦੀ ਬਿਲਕੁਲ ਭਾਜੀ, ਇਸ ਤਰ੍ਹਾਂ ਦੀਆਂ ਲੱਗਣੀਆਂ ਚਾਹੀਦੀਆਂ।
ਠੀਕ ਹੈ ਜੀ, 10 ਚੋਂ ਕਿੰਨੇ ਨੰਬਰ ਦੇ ਰਹੇ ਹੋ?
ਭਾਜੀ ਮੈਂ ਤਾਂ 11 ਦਵਾਂਗਾ। ਹਾਂਜੀ।
ਆਪਣਾ ਠੀਕ ਹੈ ਜੀ, ਗੁਰੂ ਨਾਨਕ ਜਹਾਜ਼ ਮੂਵੀ ਦੇਖੀ ਤਾਂ ਕਿਵੇਂ ਦੀ ਲੱਗੀ, ਕੀ ਕਹਿਣਾ ਚਾਹੋਗੇ?
ਮੇਰਾ ਨਾਮ ਸਾਹਿਲ ਹੈ ਜੀ। ਬਹੁਤ ਵਧੀਆ ਲੱਗੀ ਮੈਨੂੰ। ਮੈਂ ਵੇਖਦਾ ਹੁੰਦਾ ਮੂਵੀਆਂ ਅਤੇ ਮੈਨੂੰ ਬਹੁਤ ਵਧੀਆ ਲੱਗੀ, ਮਤਲਬ ਕਿ ਸਾਨੂੰ ਵੇਖਣੀ ਚਾਹੀਦੀ ਹੈ ਜੀ। ਸਿੱਖੀ ਬਾਰੇ ਕੀ ਦੱਸਦੇ ਆ, ਨੌਲੇਜ ਦੱਸਦੇ ਆ। ਸਾਨੂੰ ਵੇਖਣਾ ਚਾਹੀਦਾ ਕਿੱਦਾਂ ਦਾ ਮਾਹੌਲ ਆ, ਕਿੱਦਾਂ ਦਾ ਰਹੇ ਸਾਡੇ ਪੁਰਸ਼, ਕਿੱਦਾਂ।
ਹਾਂ, ਲੱਗਦਾ ਇਵੇਂ ਦੀਆਂ ਮੂਵੀਆਂ ਵੀ ਬਣਾਉਣੀਆਂ ਚਾਹੀਦੀਆਂ।
ਵਧੀਆ ਲੱਗੀ ਮੈਨੂੰ ਮੂਵੀ। ਆਉਣੀਆਂ ਚਾਹੀਦੀਆਂ, ਮੈਂ ਤਾਂ ਕਹਿੰਦਾ ਆਉਣੀਆਂ ਚਾਹੀਦੀਆਂ ਵਾ, ਸਾਨੂੰ ਵੇਖਣੀ ਚਾਹੀਦੀ ਆ।
ਠੀਕ ਹੈ ਜੀ।
ਸਾਰਿਆਂ ਨੂੰ ਵੇਖਣੀ ਚਾਹੀਦੀ ਹੈ, ਫੈਮਿਲੀ ਨਾਲ ਆਉਣਾ ਚਾਹੀਦਾ ਸਾਰਿਆਂ ਨੂੰ ਉੱਥੇ।
ਤੇ ਕਿੱਦਾਂ ਦਾ ਪਬਲਿਕ ਨੂੰ ਕੀ ਕਹੋਗੇ ਇਸ ਟਾਈਮ, ਕੀ ਕਹਿਣਾ?
ਪਬਲਿਕ ਨੂੰ ਮੈਂ ਇਹੀ ਕਹਿਣਾ ਚਾਹੁੰਦਾ ਕਿ ਸਾਰੇ ਆਉਣ, ਫੈਮਿਲੀ ਦੇ ਨਾਲ ਆਉਣ, ਸਾਰਿਆਂ ਨੂੰ ਆਉਣਾ ਚਾਹੀਦਾ ਵੈਸੇ।
ਹਾਂਜੀ, ਇਹ 10 ਚੋਂ ਕਿੰਨੇ ਨੰਬਰ ਦੇ ਰਹੇ ਹੋ ਮੂਵੀ ਨੂੰ?
ਹਾਂਜੀ। ਮੈਂ ਤਾਂ 15 ਹੀ ਦਊਂਗਾ ਵੈਸੇ, ਫਿਲਮ ਬਹੁਤ ਵਧੀਆ ਲੱਗੀ ਮੈਨੂੰ।
ਠੀਕ ਹੈ ਜੀ।
ਮੈਂ ਫੈਮਿਲੀ ਨੂੰ ਲੈ ਕੇ ਆਊਂਗਾ ਨਾਲ, ਉਹਨਾਂ ਨਾਲ ਵੀ ਵੇਖਾਂਗਾ ਮੈਂ।
ਧੰਨਵਾਦ ਜੀ, ਧੰਨਵਾਦ।
ਠੀਕ ਹੈ।